ਅੱਜ ਪਿੰਡ ਮਿਆਣੀ ਦੇ ਸਰਕਾਰੀ ਹਾਈ ਸਕੂਲ ਵਿਖੇ N H A ਵੱਲੋਂ ਸਕੂਲ ਦੀਆਂ ਬੱਚੀਆਂ ਨੂੰ ਸਾਈਕਲਾਂ ਦੀ ਸੇਵਾ ਕੀਤੀ, ਸਾਈਕਲਾਂ ਵੰਡੀਆਂ ਗਈਆਂ। ਇਹ ਹੈ ਪਿੰਡ ਮਿਆਣੀ ਦਾ ਸਰਕਾਰੀ ਸਕੂਲ, ਜ਼ਿਲ੍ਹਾ ਹੁਸ਼ਿਆਰਪੁਰ, ਵੱਡੀ ਮਿਆਣੀ।
ਬਸ ਜੀ, ਜਿੱਦਾਂ ਹੈਗੇ ਉੱਦਾਂ ਹੀ ਪਹੁੰਚ ਜਾਓ ਜੀ। ਆਇਓ, ਇੱਥੇ ਆਇਓ ਬਾਬਾ ਜੀ ਸੱਦ ਲਿਆ ਨਾਲ। ਪ੍ਰਧਾਨ ਜੀ।
ਮੌਕੇ ਤੇ ਪੁੱਜੇ ਪਿੰਡ ਮਿਆਣੀ ਦੇ ਸਰਪੰਚ ਗੁਰਪ੍ਰੀਤ ਸਿੰਘ, ਬਲਵਿੰਦਰ ਸਿੰਘ ਸਤਕਰਤਾਰ, ਪ੍ਰਿੰਸੀਪਲ ਮੈਡਮ ਪਰਮਿੰਦਰ ਕੌਰ ਤੇ ਉਹਨਾਂ ਦਾ ਸਾਰਾ ਸਟਾਫ, ਜੋ ਟੀਮ ਸਾਈਕਲਾਂ ਦੀ ਸੇਵਾ ਕਰਨ ਆਈ ਸੀ, ਉਹਨਾਂ ਨੂੰ ਸਨਮਾਨਿਤ ਕਰਦੇ ਹੋਏ, ਧੰਨਵਾਦ ਕਰਦੇ ਹੋਏ ਦੀਆਂ ਕੁਝ ਝਲਕੀਆਂ ਤੁਸੀਂ ਦੇਖ ਸਕਦੇ ਹੋ ਮਿਆਣੀ ਨਿਊਜ਼ ਤੇ। ਓਕੇ।